ਵੇ ਨਹੀਂ ਤੇ ਤੇਰਾ ਕੋਈ ਲੱਗਦਾ ਨਹੀਂ ਹਾਇ ਤੇ ਤੇਦੀ ਵੀ ਉਹ ਜਿਹੇ ਕੰਮ ਕਰਦੇ ਹੋ ਉਹ ਨਹੀਂ ਆ ਦੋ ਸਟੇਜ ਤੇ ਨਹੀਂ ਉਹ ਤੇ ਇਹ ਹਾਂ ਤੇ ਸਾਥੀਆਂ ਵਿੱਚ ਤੁਸੀਂ ਉਹਦੇ ਨੂੰ ਡਿਗਰੀ ਦੀ ਚਾਹਤ ਨਹੀਂ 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 ਉਹ ਨਹੀਂ ਨਹੀਂ ਆਹ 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 ਨਾ ਤਾਂ ਉਹ ਵੀ ਕੋਈ ਨਹੀਂ ਸੱਕੀ ਨਹੀਂ ਨਾ ਤੇ ਤਾਂ ਨਹੀਂ ਉਹ ਲੋਕਾਂ ਦੇ ਜਿਹੜੇ ਆਪਾਂ ਆਉਂਦੇ ਆ ਮਰੀਦ ਆਇਆ ਇਹ ਜਿਹੜਾ ਮੈਂ ਇਸੇ ਗੱਲ ਦੀ ਹੈ ਇਹ ਇਹ ਨਾ ਇਹ ਨਾ ਇਹ ਇਹ ਮੈਂ ਚੋਰਾ ਦੇਤੇ ਮਾਂ ਦੀ ਕਾਰਵਾਈ ਕੀਤੀ ਜਾਵੇ ਕੀਤੀ ਜਾਵੇ ਕੀਤੀ ਜਾਵੇ ਇਹ ਮੈਂ ਚੋਰਾ ਅੱਜ ਜਿਹੜਾ ਰਵੀਦਾਸ ਚੌਕ ਜਿਹੜਾ ਕਰਨਾ ਦੇ ਦਿੱਤਾ ਜਾ ਰਿਹਾ ਵਾ ਜਿਹੜੀ ਨਾਇਬ ਤਹਿਸੀਲਦਾਰ ਫਤੇਗੜ ਚੂੜੀਆਂ ਦੇ ਵਿੱਚ ਜਿਹੜੀ ਲਗਾਤਾਰ ਰਿਸ਼ਵਤ ਲੈ ਕੇ ਫਤੇਗੜ ਚੂੜੀਆਂ ਹਲਕੇ ਦੇ ਜਿੰਨੇ ਲੋਕ ਨੇ ਉਹਨਾਂ ਨੂੰ ਰਿਸ਼ਵਤ ਲੈ ਲੈ ਕੇ ਲਗਾਤਾਰ ਰਜਿਸਟਰੀਆਂ ਕਰ ਰਹੀ ਆ ਉਹਨਾਂ ਦੀ ਜਿਹੜੀ ਵੀਡੀਓ ਆ ਗੁਰਦੀਪ ਸਿੰਘ ਪਟਵਾਰੀ ਦੇ ਨਾਲ ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਆ ਉਹ ਲਗਾਤਾਰ ਜਿਹੜੀ ਹਰ ਇੱਕ ਦੇ ਫੋਨ ਦੇ ਵਿੱਚ ਚੱਲ ਰਹੀ ਆ ਭਾਰੀ ਰੋਸ ਪਾਇਆ ਜਾ ਰਿਹਾ ਵਾ ਪੂਰੇ ਨੌਜਵਾਨਾਂ ਵੱਲੋਂ ਸਾਡੇ ਬਜ਼ੁਰਗਾਂ ਵੱਲੋਂ ਸਾਰੇ ਭੈਣਾਂ ਵੱਲੋਂ ਇਹ ਜਿੰਨੇ ਵੀ ਇਲਾਕੇ ਦੇ ਲੋਕ ਨੇ ਕਿ ਸਾਡੀ ਜਦੋਂ ਵੀ ਅਸੀਂ ਜਾਂਦੇ ਆ ਤੇ ਸਾਡੇ ਕੋਲ ਰਿਸ਼ਵਤ ਦੀ ਜਿਹੜੀ ਮੰਗ ਕੀਤੀ ਜਾਂਦੀ ਆ ਜਿਵੇਂ ਜਿਵੇਂ ਸਭ ਨੂੰ ਪਤਾ ਹੀ ਆ ਕਿ ਜਦੋਂ ਦੀ ਪੰਜਾਬ ਸਰਕਾਰ ਆਈ ਹੈ ਹਰਦਿਆਲ ਸਿੰਘ ਮਾਨ ਦੀ ਸਰਕਾਰ ਆਈ ਹੈ ਨਸ਼ੇ ਤੋਂ ਲੈ ਕੇ ਭ੍ਰਿਸ਼ਟਾਚਾਰ ਰਿਸ਼ਵਤਖੋਰੀ ਤੋਂ ਲੈ ਕੇ ਲਗਾਤਾਰ ਵੱਡੇ ਵੱਡੇ ਐਕਸ਼ਨ ਹੋ ਰਹੇ ਨੇ ਆਪ ਸਭ ਨੂੰ ਪਤਾ ਹੀ ਆ ਕਿ ਕਿੰਨੇ ਕਿੰਨੇ ਵੱਡੇ ਕਿੰਨੇ ਕਿੰਨੇ ਵੱਡੇ ਜਿਹੜੇ ਅਫਸਰ ਸੀਗੇ ਉਹ ਵੀ ਸਸਪੈਂਡ ਕੀਤੇ ਗਏ ਨੇ ਰਿਸ਼ਵਤਖੋਰੀ ਨੂੰ ਲੈ ਕੇ ਜਿਵੇਂ ਜਿਵੇਂ ਅੱਗੇ ਅੱਗੇ ਨਾਂ ਆਉਂਦਾ ਗਿਆ ਭ੍ਰਿਸ਼ਟਾਚਾਰ ਰਿਸ਼ਵਤਖੋਰੀ ਦੇ ਅੱਗੇ ਅੱਗੇ ਤੇ ਸਰਦਾਰ ਭਗਤ ਸਿੰਘ ਮਾਨ ਨੇ ਵੱਡੇ ਵੱਡੇ ਜਿਹੜੇ ਅਫਸਰ ਐ ਸਸਪੈਂਡ ਕੀਤੇ ਨੇ ਸਾਡੀ ਪੂਰੇ ਫਤਿਹਗੜ ਚੂੜੀਆਂ ਦੇ ਹਲਕੇ ਦੇ ਨੌਜਵਾਨਾਂ ਦੀ ਇਹੀ ਮੰਗ ਆ ਕਿ ਜਿਹੜੀ ਨੈਪ ਤਹਿਸੀਲਦਾਰ ਆ ਜਸਪੀਰ ਕੌਰ ਅਤੇ ਕੁਲਦੀਪ ਸਿੰਘ ਪਟਵਾਰੀ ਜਿਨ੍ਹਾਂ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਰਿਸ਼ਵਤ ਲੈਂਦਿਆਂ ਕੁਲਦੀਪ ਸਿੰਘ ਨੂੰ ਫੜਾਉਂਦਿਆਂ ਜਿਹੜੀ ਉਹ ਵਾਇਰਲ ਹੋ ਰਹੀ ਆ ਉਹਤੇ ਤਰੰਤ ਅੱਜ ਹੀ ਐਕਸ਼ਨ ਲੈ ਕੇ ਪੈਸੇ ਫੜਾ ਰਿਹਾ ਜੀ ਹਾਂਜੀ ਪੈਸੇ ਫੜਾ ਰਿਹਾ ਜੀ ਇਹ ਮੇਰੇ ਦੋ ਕਾਣਾ 6 ਖਾ ਗਿਆ ਪੈਸੇ ਵੀ ਲੈ ਗਿਆ ਇਨਸਕਾਇਰ ਵੀ ਨਹੀਂ ਜਾਰੀ ਇਸ ਕਰਕੇ ਭਾਰੀ ਰੋਸ ਆ ਤੇ ਉਹਨਾਂ ਦੇ ਤਰੰਤ ਜਿਹੜਾ ਵਾ ਅੱਜ ਹੀ ਐਕਸ਼ਨ ਲੈ ਕੇ ਕੁਲਦੀਪ ਸਿੰਘ ਪਟਵਾਰੀ ਤੇ ਜਸਪੀਰ ਕੌਰ ਜਿਹੜੀ ਨੈਪ ਤਹਿਸੀਲਦਾਰ ਆ ਉਹਨਾਂ ਦੋਸ਼ੀਆਂ ਨੂੰ ਅੱਜ ਹੀ ਮੁਅਤਲ ਕੀਤਾ ਜਾਵੇ ਤਾਂ ਜੋ ਜਿਹੜੇ ਇਲਾਕੇ ਦੇ ਲੋਕ ਨੇ ਉਹ ਇੱਕ ਇਹੋ ਜਿਹਾ ਤਹਿਸੀਲਦਾਰ ਚਾਹੁੰਦੇ ਨੇ ਜਿਹੜਾ ਇੱਕ ਬੜਾ ਇਮਾਨਦਾਰ ਤਹਿਸੀਲਦਾਰ ਹੋਵੇ ਤੇ ਲੋਕਾਂ ਦੀ ਜਿਹੜੀ ਲੁੱਟ ਖਸੋਟਾ ਉਹ ਬੰਦ ਹੋਵੇ ਤਾਜ ਇੱਕ ਜਿਹੜਾ ਗਰੀਬ ਬੰਦਾ ਵਾ ਜਿਹਨੇ ਕਿਨੇ ਅੱਧੇ ਕਿੱਲੇ ਦੀ ਦੋ ਕਨਾਲਾਂ ਦੀ ਕਨਾਲ ਦੀ ਰਜਿਸਟਰੀ ਕਰਾਉਣੀ ਆ ਉਹ ਇਹਨਾਂ ਨੂੰ 50 50000 ਰੁਪਈਆ ਜਿਹੜਾ ਵਾ ਕਿੱਥੋਂ ਲਿਆ ਕੇ ਆਪਣੀ ਰਜਿਸਟਰੀ ਕਰਾਊਗਾ ਇਸ ਕਰਕੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ ਸਾਨੂੰ ਮਾਨ ਹਜ਼ਾਰਪੁਰਾ ਸਿੰਘ ਮਾਨ ਦੇ ਤੇ ਆਪਣੇ ਜਿੰਨੇ ਹਲਕੇ ਦੇ ਐਮਐਲਏ ਨੇ ਬਲਵੀਰ ਸਿੰਘ ਪੰਨੂ ਅਤੇ ਅਮਨਸ਼ੀਰ ਸਿੰਘ ਸਿਆਰੀ ਖਲਸੀ ਅਸੀਂ ਆਸ ਕਰਦੇ ਆ ਕਿ ਸਾਡੀ ਜਿਹੜੀ ਵੀਡੀਓ ਵੀਡੀਓ ਜਿਹੜਾ ਵਾ ਜਰੂਰ ਜਿਹੜਾ ਲੋਕਾਂ ਤੱਕ ਲੈ ਕੇ ਆਊਗਾ ਤੇ ਜਿਹੜੀ ਜਸਪੀਰ ਕੌਰ ਤੇ ਬੰਦੀ ਕਾਰਵਾਈ ਜਿਹੜੀ ਵਾਜਿ ਕੀਤੀ ਜਾਊਗੀ ਤੇ ਫਿਰ ਹੀ ਲੋਕਾਂ ਦੇ ਵਿੱਚ ਖੁਸ਼ੀ ਦੀ ਇੱਕ ਲਹਿਰ ਭਰੇ। ਇਹ ਭਾਈ ਇਹ ਉੱਚ ਅਫਸਰਾਂ ਦੇ ਧਿਆਨ ਚ ਲਿਆਉਂਦਾ ਹੈ ਸਾਰਾ ਮਾਮਲਾ ਉੱਚ ਅਫਸਰਾਂ ਦੇ ਆ ਜਿਹੜਾ ਵੀਡੀਓ ਵਾਲਾ ਜਿਹੜੀ ਸੀਸੀਟੀਵੀ ਆ ਜਿਹੜਾ ਉੱਚ ਅਫਸਰਾਂ ਦੇ ਵਿੱਚ ਧਿਆਨ ਵਾਲੀ ਗੱਲ ਆ ਅੱਜ ਸਾਡਾ ਮੁੱਖ ਕਾਰਨ ਇਹੋ ਸੀਗਾ ਅਜੇ ਅਸੀਂ ਕਿਸੇ ਨੂੰ ਵੀਡੀਓ ਨਹੀਂ ਸੀ ਪਾਈ ਪਰ ਜਦੋਂ ਜਦੋਂ ਸਾਨੂੰ ਵੀਡੀਓ ਮਿਲੀ ਤੇ ਅਸੀਂ ਇਹੀ ਅੱਜ ਇੱਕ ਮੰਗ ਰੱਖਣ ਵਾਸਤੇ ਆਪਣੇ ਮੁੱਖ ਦੋਸ਼ੀ ਨੂੰ ਮੁਕੱਦਰ ਕਰਨ ਵਾਸਤੇ ਜਿਹੜਾ ਅੱਜ ਸਾਨੂੰ ਧਰਨਾ ਜਿਹੜਾ ਨੌਜਵਾਨਾਂ ਵੱਲੋਂ ਅੱਜ ਲਾਇਆ ਗਿਆ ਵਾ ਸਾਡੀ ਜਿਹੜੀ ਅਸਲੀ ਮੰਗ ਆ ਉਹ ਅੱਜ ਦੀ ਉਹ ਸਾਰੇ ਇੱਕ ਨੌਜਵਾਨਾਂ ਤੇ ਫਟੇਗੜ ਚੂੜੀਆਂ ਦੀ ਸਮੂਹ ਸੰਗਤ ਵੱਲੋਂ ਵੱਡਾ ਰੋਸ ਹੈ ਕਿ ਜਿਹੜੀ ਪਿਛਲੇ ਦਿਨੀ ਜਸਵਿੰਦਰ ਕੌਰ ਨਾ ਦੀ ਇੱਕ ਸਾਡੀ ਭੈਣ ਜਿਹੜੀ ਮੌਤਲ ਕੀਤੀ ਗਈ ਆ ਬਿਨਾਂ ਸਬੂਤਾਂ ਦੇ ਉਧਾਰ ਦੇ ਜੇਕਰ ਉਹਦੇ ਕੋਈ ਦੋਸ਼ ਆ ਜਾਂ ਉਹਦੇ ਕੋਈ ਸਬੂਤ ਨੇ ਫਿਰ ਤਾਂ ਅਸੀਂ ਕਾਰਵਾਈ ਮੰਗਦੇ ਆ ਕਿ ਜਿਹੜੀ ਕੀਤੀ ਹੋਈ ਕਾਰਵਾਈ ਉਹ ਬਿਲਕੁਲ ਸਹੀ ਆ ਪਰ ਜੇਕਰ ਕੋਈ ਸਬੂਤ ਨਹੀਂ ਗੇ ਤੇ ਉਹਨੂੰ ਮੌਤਲ ਕਿਉਂ ਕੀਤਾ ਗਿਆ ਅਸੀਂ ਇਹੀ ਮੰਗ ਰੱਖਦੇ ਆ ਅੱਜ ਦਾ ਜਿਹੜਾ ਸਾਡਾ ਧਰਨਾ ਵਾ ਜੇ ਅਸੀਂ ਇੱਥੇ ਫਤਿਹਗੜ ਚੂੜੀਆਂ ਚੌਕ ਰਵਿਦਾਸ ਦੇ ਵਿੱਚ ਜੋ ਇਸ ਟਾਈਮ ਤੇ ਧਰਨਾ ਚੱਲ ਰਿਹਾ ਵਾ ਇਸ ਇਸ ਧਰਨੇ ਦਾ ਮੇਨ ਮੰਤਵ ਕੀ ਆ ਜੀ ਤਹਿਸੀਲ ਫਤਿਹਗੜ ਚੂੜੀਆਂ ਦੇ ਵਿੱਚ ਮੈਡਮ ਤਹਿਸੀਲਦਾਰ ਜੋ ਜਸਵੀਰ ਕੌਰ ਨੇ ਉਹਨਾਂ ਦੇ ਨਾਲ ਪਟਵਾਰੀ ਕਰਦੀਪ ਸਿੰਘ ਜੋ ਕਿ ਇੱਕ ਜਨਤਕ ਵੀਡੀਓ ਵੀ ਵਾਇਰਲ ਹੋ ਚੁੱਕੀ ਆ ਜੀ ਉਹਨਾਂ ਨੂੰ ਉਸ ਵੀਡੀਓ ਦੇ ਵਿੱਚ ਸ਼ਰਿਆਮੋ ਲੈਣ ਦੇਣ ਕਰ ਰਹੇ ਨੇ ਔਰ ਪ੍ਰਸ਼ਾਸਨ ਜਿਹੜਾ ਵਾ ਉਹ ਕੰਮ ਕਰਨ ਦੀ ਨੀਂਦ ਸੁਤਾ ਹੋਇਆ ਵਾ ਕੀ ਗੱਲ ਇਹ ਕ腐ਪਸ਼ਨ ਹੈ ਇਹਨਾਂ ਨੂੰ ਸਾਰੇ ਅਧਿਕਾਰੀਆਂ ਨੂੰ ਇਹਨਾਂ ਲੈਂਦੇ ਨਜ਼ਰ ਨਹੀਂ ਆ ਰਿਆ ਇੱਕ ਤਹਿਸੀਲ ਦੇ ਵਿੱਚ ਬੈਠ ਕੇ ਕ腐ਪਸ਼ਨ ਕਰ ਰਹੇ ਨੇ ਜਿਸ ਤਰ੍ਹਾਂ ਤਹਿਸੀਲ ਦੇ ਵਿੱਚ ਇੱਕ ਪਹਿਲਾਂ ਵੀ ਮਸਲਾ ਸਾਹਮਣੇ ਆਇਆ ਸੀਗਾ ਉਹਨਾਂ ਨੂੰ ਇਹਨਾਂ ਨੇ ਤੁਰੰਤ ਜਿਹੜਾ ਵਾ ਉਹ ਬਰਖਾਸਤ ਕੀਤਾ ਸੀਗਾ ਔਰ ਸਾਡੀ ਸਾਡੀ ਤਹਿਸੀਲ ਫਤੇਗੜ ਚੂੜੀਆਂ ਦੇ ਪੂਰੇ ਇਲਾਕੇ ਦੇ ਇਹ ਲੋਕਾਂ ਦੀ ਆਵਾਜ਼ ਆ ਇਹਨਾਂ ਦੇ ਉੱਤੇ ਬੰਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ ਅਗਰ ਇਹਨਾਂ ਨੇ ਅਗਲੀ ਇਹਨਾਂ ਦੇ ਬੰਦੀ ਕਾਰਵਾਈ ਨਾ ਕੀਤੀ ਔਰ ਅਸੀਂ ਇਸ ਚੀਜ਼ ਦਾ ਵਾਅਦਾ ਕਰਦੇ ਹਾਂ ਕਿ ਅੱਜ ਅਸੀਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਇਹ ਧਰਨਾ ਲਾਇਆ ਵਾ ਉਹ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਹੌਣ ਸਮੇਂ ਅਹੁਣੇ ਸਮੇਂ ਦੇ ਵਿੱਚ ਅਸੀਂ α1 ਜੋਵਾ ਰੋਡ ਨੈਸ਼ਨਲ ਇਹਨੂੰ ਯਮ ਕਰਾਂਗੇ ਔਰ ਇਹ ਤੁਰੰਤ ਇਹਨਾਂ ਦੇ ਉੱਤੇ ਜੋ ਇਹ ਮੁਲਾਜ਼ਮ ਬੈਠੇ ਨੇ ਜੋ ਇਹ ਵਿਸ਼ਵਤ ਲਾ ਰਹੇ ਨੇ ਇਹਨਾਂ ਦੀ ਬੰਦੀ ਕਾਰਵਾਈ ਕੀਤੀ ਜਾਵੇ ਇਹ ਫਟਾਗੜ ਚੂੜੀਆਂ ਦੀ ਤਹਿਸੀਲ ਦੇ ਵਿੱਚ ਜਿੰਨੇ ਲੋਕ ਨੇ ਇਹਨਾਂ ਦੇ ਇਹਨਾਂ ਦੇ ਇੱਥੋਂ ਦੀ ਬਹੁਤ ਤੰਗ ਨੇ ਜਿਸ ਤਰ੍ਹਾਂ ਮੈਂ ਮਾਨਯੋਗ ਸਰਦਾਰ ਭਗਤ ਸਿੰਘ ਮੁੱਖ ਮੰਤਰੀ ਪੰਜਾਬ ਜੀ ਨੂੰ ਕਹਿੰਦਾ ਵਾਂ ਕਿ ਤੁਸੀਂ ਵੱਡੇ ਵੱਡੇ ਮਗਰਮਸ਼ ਫੜੇ ਨੇ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਸ ਇਲਾਕੇ ਦੇ ਲੋਕਾਂ ਨੂੰ ਆਪਣਾ ਜਿਹੜਾ ਕੰਮ ਆ ਜਿਹੜਾ ਉਹ ਸੌਖੇ ਤਰੀਕੇ ਨਾਲ ਕਰਾ ਸਕਣ ਔਰ ਇਹਨਾਂ ਅਧਿਕਾਰੀਆਂ ਤੋਂ ਜਵਾਬ ਮੰਗ ਸਕਣ ਜਿਹੜਾ ਚਾਹਾਂ ਕੋ ਫਟਾਗੜ ਚੂੜੀਆਂ ਦੇ ਵਿੱਚ ਸਾਰੇ ਇਲਾਕੇ ਦੇ ਜ਼ਮੀਨਦਾਰ ਭਰਾ ਜਿੰਨੇ ਨੇ ਸਾਰੇ ਇਕੱਠੇ ਹੋਏ ਨੇ ਤੇ ਆਪ ਸਭ ਨੂੰ ਪਤਾ ਹੀ ਆ ਵੀ ਜੋ ਫਦੇਗੜ ਚੂੜੀਆਂ ਦੇ ਵਿੱਚ ਅੱਜ ਤੱਕੇਸ਼ਾ ਹੀ ਚੱਲ ਰਹੀ ਆ ਤਸੀਲਦਾਰ ਪਟਵਾਰੀਆਂ ਵੱਲੋਂ ਤੇ ਅੱਜ ਉੱਤੇ ਅਸੀਂ ਚਾਹੁੰਦੇ ਆ ਸਾਡੀ ਬੰਦੀ ਕਾਰਵਾਈ ਕੀਤੀ ਜਾਵੇ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਮੈਡਮ ਜਸਵਿੰਦਰ ਕੌਰ ਤੇ ਕੁਝ ਕੁ ਲੋਕਾਂ ਦੇ ਕਹਿਣ ਤੇ ਵੀਡੀਓ ਜਿਹੜੀ ਵਾਇਰਲ ਹੋਈ ਆ ਉਹਨਾਂ ਦੇ ਕਹਿਣ ਤੇ ਕੁਝ ਕੁ ਲੋਕਾਂ ਦੇ ਕਹਿਣ ਤੇ ਬਰਖਾਸਤ ਕੀਤਾ ਜਾਵੇ ਬਾਕੀ ਨਾਲੇ ਮੈਂ ਤਾਂ ਤਸੀਲਦਾਰ ਤੇ ਪਟਵਾਰੀ ਦੀ ਵੀਡੀਓ ਵਾਇਰਲ ਹੋਈ ਆ ਰਿਸ਼ਵਤ ਲੈਂਦਿਆਂ ਦੀ ਉਹ ਪੂਰੇ ਬੱਚੇ ਬੱਚੇ ਕੋਲ ਹੀ ਸਾਡੇ ਇਲਾਕੇ ਦੇ ਵਿੱਚ ਵੀਡੀਓ ਪਹੁੰਚ ਚੁੱਕੀਆਂ ਮੋਬਾਈਲਾਂ ਦੇ ਵਿੱਚ ਅੱਜ ਅਸੀਂ ਕਹਿੰਦੇ ਆ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਕਿਉਂ ਕੰਬ ਕਰਨ ਦੀ ਨੀਂਦ ਸੁਦਾ ਆ ਉਹਨਾਂ ਦੇ ਕਿਉਂ ਨਹੀਂ ਐਕਸ਼ਨ ਲੈਂਦਾ ਜਾ ਕਿ ਮੈਡਮ ਜਸਵਿੰਦਰ ਕੌਰ ਤੇ 1 ਘੰਟੇ 2 ਘੰਟੇ ਵਿੱਚ ਐਕਸ਼ਨ ਲਾ ਗਿਆ ਹਾਲਾਂਕਿ ਉਹਨਾਂ ਦੇ ਬਰ ਖਿਲਾਫ ਕੋਈ ਮੋਕਾ ਸਬੂਤ ਨਹੀਂ ਸੀ ਹੈਗਾ ਯਾਨੀ ਕਿ ਪੁਸ਼ਕ ਲੋਕਾਂ ਦੇ ਕਹਿਣ ਦੇ ਉੱਤੇ ਹੀ ਅਸੀਂ ਅੱਜ ਸਾਰੇ ਇਕੱਠੇ ਹੋਏ ਆਂ ਇਲਾਕੇ ਦੇ ਵਿੱਚ ਅਸੀਂ ਇਹੀ ਕਹਿੰਦੇ ਆ ਕਿ ਜਿਨ੍ਹਾਂ ਦੇ ਉੱਤੇ ਬੰਦੀ ਕਾਰਵਾਈ ਆ ਉਹ ਸਬੂਤਾਂ ਦੇ ਆਧਾਰ ਤੇ ਜੋਰੀ ਸਰਕਾਰ ਆ ਉਹ ਕਾਰਵਾਈ ਕਰੇ ਇਹਨਾਂ ਦੇ ਤੇ ਜਿਹੜੇ ਜੱਟ ਭਰਾਵਾਂ ਨਾਲ ਤਕਾ ਹੋਣ ਲਿਆ ਵਾ ਤੇ ਉਹਨਾਂ ਦੇ ਨਾਲ ਜਿਹੜਾ ਇਨਸਾਫ ਕੀਤਾ ਜਾਵੇ ਤੇ ਸਾਡੇ ਬਾਪੂ ਦਾ ਨਾਮ ਸਿੰਘ ਜੀ ਨੇ ਇਹ ਵੀ ਧੀਰੇ ਜੱਟ ਨੇ ਇਹਨਾਂ ਦੀ ਜ਼ਮੀਨ ਦੇ ਮਾਲਕ ਨਹੀਂ ਅਗੇ ਇਹਨਾਂ ਨਾਲ ਪਤਵਾਰੀ ਸਾਹਿਬ ਨੇ ਬੜਾ ਤਕਾ ਕੀਤਾ ਤੇ ਅੱਜ ਇਹ ਵੀ ਆਪਣਾ ਦੁੱਖਾ ਸੁਣਾਉਂਦੇ ਆਣ ਕੇ ਧਰਨੇ ਦੇ ਵਿੱਚ ਭਰਾਓ ਅਸੀਂ ਅੱਜ ਜਾਨੀ ਕਿ ਅਸਾਂ ਇਕੱਲੇ ਇਕੱਲੇ ਆਪਣਾ ਦੁੱਖਾ ਸੁਣਾਈਏ ਆਣ ਕੇ ਕਿੰਨੇ ਭਰਾ ਇਕੱਠੇ ਹੋਏ ਨੇ ਏਕਤਾ ਦੇ ਵਿੱਚ ਬੱਲਿਆ ਜੀ ਅਸੀਂ ਇਹੀ ਕਹਿੰਨੇ ਪ੍ਰਸ਼ਾਸਨ ਨੂੰ ਕਿ ਜੇ ਬਾੰਦੀ ਕਾਰਵਾਈ ਨਹੀਂ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨਾ ਸਾਡਾ ਲੰਬਾ ਚੱਲੇਗਾ ਜੀ